ਰਜਿੰਦਰਪਾਲ ਵਸ਼ਿਸ਼ਟ ਜੀ, ਬਸ ਉਸ ਤੋਂ ਬਾਅਦ ਦੋ ਜਾਣੇ ਹੋਰ ਰਹਿ ਗਏ ਜੀ।
ਇੱਕ ਜੋੜੀ ਹੈ, ਇੱਕ।
ਹਾਂ, ਨਿੰਮੀ ਵਸ਼ਿਸ਼ਟ ਤੇ ਰਜਿੰਦਰਪਾਲ ਵਸ਼ਿਸ਼ਟ ਜੀ। ਉਸ ਤੋਂ ਬਾਅਦ ਪ੍ਰਭਜੋਤ ਕੌਰ ਢਿੱਲੋਂ ਤੇ ਕਰਨਲ ਅਮਰਜੀਤ ਢਿੱਲੋਂ ਨੇ ਜੀ। ਤੇ ਉਸ ਤੋਂ ਬਾਅਦ ਜਿਹੜਾ ਲਾਸਟ ਤੇ ਅਸੀਂ ਸਰਪ੍ਰਾਈਜ਼ ਰੱਖਿਆ।
ਹਾਂ, ਲਾਸਟ ਸਪੈਸ਼ਲ ਸਰਪ੍ਰਾਈਜ਼।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਸਿੱਧੀ ਗੱਲ ਸ਼ੁਰੂ ਕਰਦੀ ਹਾਂ ਕਿ ਮੈਂ ਬਹੁਤ ਜ਼ਿਆਦਾ, ਸੀਰੀਅਸਲੀ ਬਹੁਤ ਜ਼ਿਆਦਾ ਕਿਸਮਤ ਵਾਲੀ ਹਾਂ ਕਿ ਇਹ ਮੈਨੂੰ ਮਿਲੇ ਔਰ ਮੈਂ ਅੱਜ ਇੱਥੇ ਬੈਠੀ ਹਾਂ ਤਾਂ ਸਿਰਫ ਇਹਨਾਂ ਕਰਕੇ ਹੀ ਬੈਠੀ ਹਾਂ, ਕਿਉਂਕਿ ਜਿਵੇਂ ਪ੍ਰਗਿਆ ਮੈਡਮ ਨੇ ਵੀ ਦੱਸਿਆ ਵੀ ਹਾਇਰ ਸੈਕੰਡਰੀ ਕੀਤੀ ਸੀਗੀ ਮੈਂ ਵੀ ਉਦੋਂ, ਜਦੋਂ ਮੇਰਾ ਬਹੁਤ ਜਲਦੀ ਵਿਆਹ ਹੋ ਗਿਆ। ਉਸ ਤੋਂ ਬਾਅਦ ਮੈਂ ਪੜ੍ਹਾਈ ਕੀਤੀ, ਬੀਐਡ ਯੋਗਾ ਵੀ ਕੀਤੀ, ਕਿਉਂਕਿ ਪਹਿਲਾਂ ਹੀ ਸਪੋਰਟਸ ਵਿੱਚ ਸੀ, ਜੌਬ ਸਪੋਰਟਸ ਬੇਸ 'ਤੇ ਹੀ ਮਿਲੀ ਹੋਈ ਸੀ। ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਜ਼ਿੰਦਗੀ ਵਿੱਚ ਮੇਰਾ ਸਾਥ ਦਿੱਤਾ, ਬਹੁਤ ਜ਼ਿਆਦਾ। ਇੱਕ ਬਹੁਤ ਜ਼ਿਆਦਾ ਮੈਂ ਦੱਸਦੀ ਹਾਂ ਜਿਹੜਾ ਮੇਰਾ ਖੂਬਸੂਰਤ ਮੂਮੈਂਟ ਸੀ ਕਿ ਮੈਂ ਨਾ ਪਹਿਲਾਂ ਵੈਸੇ ਲਿਖਦੀ ਹੁੰਦੀ ਸੀ, ਛੋਟਾ ਛੋਟਾ ਗੋਲ ਗੋਲ ਕਰਕੇ ਸੁੱਟੀ ਜਾਣੀ ਕਾਗਜ਼, ਮੈਨੂੰ ਪਤਾ ਹੀ ਨਹੀਂ ਸੀ ਲਿਖਦੀ ਹਾਂ ਮੈਂ ਕੀ ਕਰਦੀ ਹਾਂ। ਫਿਰ ਮੈਂ ਕਾਨ੍ਹਾ ਜੀ ਬਾਰੇ ਬਹੁਤ ਕੁਝ ਲਿਖਦੀ ਹੁੰਦੀ ਸੀ ਤੇ ਇੱਕ ਵਾਰੀ ਇਹਨਾਂ ਦੇ ਇੱਕ ਫਰੈਂਡ ਆਏ ਤੇ ਉਹਨਾਂ ਨੇ ਦਿਖਾਇਆ ਵੀ ਪਤਾ ਨਹੀਂ ਕੀ ਲਿਖਦੀ ਰਹਿੰਦੀ ਹੈ ਸਾਰਾ ਕੁਛ। ਉਹ ਕਹਿੰਦੇ ਇਹ ਤਾਂ ਵਰਿੰਦਾਵਨ 'ਚ ਹੀ ਚੱਲੂਗਾ ਵੀ ਜੋ ਇਹਨੇ ਕ੍ਰਿਸ਼ਨ ਜੀ ਬਾਰੇ ਸਾਰਾ ਕੁਝ ਲਿਖਿਆ ਹੋਇਆ। ਉਸ ਤੋਂ ਬਾਅਦ ਫਿਰ ਮੈਂ ਕਵਿਤਾਵਾਂ ਵਗੈਰਾ ਲਿਖੀਆਂ, ਪਰ ਬਹੁਤ ਵਧੀਆ ਮੂਮੈਂਟ ਉਹ ਸੀ ਮੇਰੀ ਲਾਈਫ ਦਾ ਕਿ ਇਹਨਾਂ ਨੇ ਕਵਿਤਾਵਾਂ ਸਾਰੀਆਂ ਇਕੱਠੀਆਂ ਕਰਕੇ ਇੱਕ ਛੋਟੀ ਜਿਹੀ ਬੁੱਕ ਛਪਵਾ ਲਈ, ਮੈਨੂੰ ਪਤਾ ਵੀ ਨਹੀਂ ਲੱਗਿਆ। ਤੇ ਮੈਂ ਕਹਿੰਦੀ ਹੁੰਦੀ ਸੀ ਮੈਂ ਕਿਤਾਬ ਲਿਖਾਂਗੀ ਤਾਂ ਉਹਦਾ ਨਾਂ ਰੱਖਾਂਗੀ ਯਥਾਰਥ। ਇਹਨਾਂ ਨੇ ਉਹ ਛੋਟੀ ਜਿਹੀ ਕਿਤਾਬ ਸੀ ਔਰ ਮੈਨੂੰ ਦੱਸਿਆ ਹੀ ਨਹੀਂ, ਪੂਰੀ ਸੁਸਾਇਟੀ ਵਿੱਚ ਦੱਸਿਆ ਇਹਨਾਂ ਨੇ ਕਿ ਅੱਜ ਨਾ 5:30 ਵਜੇ ਬਾਹਰ ਆ ਜਿਓ, ਔਰ ਮੈਨੂੰ ਵੀ ਨਹੀਂ ਦੱਸਿਆ ਵੀ ਕੀ ਹੈਗਾ। ਅੱਜ ਮੇਰੀ ਸਿਸਟਰ ਨੂੰ, ਈਵਨ then ਮੇਰੀ ਬੇਟੀ ਦੇ ਸਹੁਰਿਆਂ ਨੂੰ ਵੀ ਬੁਲਾ ਲਿਆ। ਮੈਨੂੰ ਕਹਿੰਦੇ, ਮੈਂ ਕਿਹਾ ਸੁਸਾਇਟੀ ਦਾ ਕੋਈ ਫੰਕਸ਼ਨ ਹੋਣਾ, ਹੁੰਦੇ ਰਹਿੰਦੇ ਆ। ਉਹ ਜਦੋਂ ਅਸੀਂ ਉੱਥੇ ਗਈ ਮੈਂ ਤੇ ਮੇਰੀ ਬੁੱਕਸ ਉੱਥੇ ਪਈਆਂ। ਇਹਨਾਂ ਨੇ ਮੈਨੂੰ ਐਡਾ ਵੱਡਾ ਸਰਪ੍ਰਾਈਜ਼ ਦਿੱਤਾ ਆਪੇ। ਮੈਨੂੰ ਕੁਝ ਪਹਿਲੀ ਬੁੱਕ ਸੀ ਜਿਹੜੀ ਯਥਾਰਥ, ਹਿੰਦੀ 'ਚ ਸੀਗੀ, ਉਹ ਛੋਟੀ ਜਿਹੀ ਸੀਗੀ ਤੇ ਉਹ ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਉਹ ਬਾਕੀ ਵੀ ਜਦੋਂ ਮੈਂ ਕਿਸੇ ਵੀ ਪ੍ਰੋਗਰਾਮ 'ਚ ਆਉਣਾ, ਸਭ ਤੋਂ ਜ਼ਿਆਦਾ ਪਹਿਲਾਂ ਮੈਨੂੰ ਇਹ ਮੇਰੇ ਤੋਂ ਪਹਿਲਾਂ ਹੁੰਦਾ ਇਹਨਾਂ ਨੂੰ, ਇਹਨੂੰ ਲੈ ਕੇ ਜਾਵਾਂ ਇਹਨੂੰ ਮੈਂ। ਇੰਨਾ ਕੋਆਪਰੇਟ ਕੀਤਾ ਪੜ੍ਹਾਈ 'ਚ ਵੀ, ਹਰ ਚੀਜ਼ 'ਚ ਵੀ। ਬਾਕੀ ਮਸਤ ਵੀ ਬਹੁਤ ਜ਼ਿਆਦਾ ਨੇ। ਉਹ ਨੇਚਰ ਮਸਤੀ ਦੀ ਇੱਦਾਂ ਕਿ ਮਸਤ ਰਹੋ ਮਸਤੀ ਮੇਂ, ਆਗ ਲਗੇ ਬਸਤੀ ਮੇਂ। ਬਹੁਤ ਮਸਤ ਨੇਚਰ ਦੇ ਆ। ਇੱਥੋਂ ਤੱਕ ਕਿ ਮੈਨੂੰ ਇਹਨਾਂ ਨੇ ਇੱਕ ਵਾਰੀ, ਮੇਰਾ ਆਫਿਸ 17 ਸੈਕਟਰ ਸੀ, ਇਹਨਾਂ ਦਾ 17 ਚ, ਮੇਰਾ 18 ਚ। ਇਹ ਮੈਨੂੰ ਕਹਿੰਦੇ ਕਿ ਮੈਂ ਕਿਹਾ ਮੈਨੂੰ ਤੁਰਨ ਦਾ ਸ਼ੌਂਕ ਸੀ ਪੈਦਲ, ਮੈਂ ਕਿਹਾ ਮੈਂ ਜਲਦੀ ਜਾਊਂਗੀ, ਮੈਨੂੰ ਰਸਤੇ 'ਚੋਂ ਬਿਠਾ ਲਈਓ। ਘਰੇ ਪਹੁੰਚ ਕੇ ਮੈਨੂੰ ਜਾ ਕਹਿੰਦੇ ਤੂੰ ਆਈ ਨਹੀਂ। ਮੈਂ ਕਿਹਾ ਮੈਂ ਤਾਂ ਬੱਤੀ 'ਚੋਂ ਤੁਸੀਂ ਸਕੂਟਰ ਮੇਰੇ ਕੋਲੋਂ ਦੀ ਲੈ ਕੇ ਲੰਘ ਗਏ। ਮੈਂ ਕਿਹਾ ਪਰ ਹੁਣ ਨਾ ਮੈਨੂੰ ਲੈਣ ਆਈਓ ਬਿਲਕੁਲ ਵੀ। ਗੁੱਸਾ ਚੜਿਆ ਹੋਇਆ ਸੀ। ਫਿਰ ਮੈਂ ਪੈਦਲ ਹੀ 17 ਚ, 18 ਸੈਕਟਰ ਤੋਂ 47 ਸੈਕਟਰ ਤੱਕ ਪੈਦਲ ਆਈ। ਇੰਨੀ ਜ਼ਿਆਦਾ ਮਸਤ ਨੇਚਰ ਹੈ।
ਡਾਕਟਰ ਸਾਹਿਬ।
ਹਾਂਜੀ, ਹਾਂਜੀ, ਆਨ ਹੈ, ਆਨ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੇਰਾ ਤੇ ਇਹਦਾ ਕੋਈ ਐਕਚੁਅਲੀ ਕੋਈ ਮੇਲ ਹੈ ਨਹੀਂ। ਮੈਂ ਐਕਚੁਅਲੀ ਰਿਐਲਿਟੀ ਦੱਸਾਂ, ਕਿਉਂਕਿ ਮੈਂ ਇੱਕ ਪੈਸੇਂਜਰ ਟ੍ਰੇਨ ਦੇ ਵਾਂਗੂ ਹਾਂ ਤੇ ਇਹ ਐਕਸਪ੍ਰੈਸ। ਮੈਨੂੰ ਕਦੇ ਵੀ ਨਾ ਲਾਈਫ ਦੇ ਵਿੱਚ ਜਦ ਕੋਈ ਕੰਮ ਜਲਦੀ ਕਰਨਾ ਨਹੀਂ ਆਇਆ। ਹਰ ਕੰਮ ਜਿਹੜਾ ਹੈਗਾ ਨਾ, ਮੈਂ ਬੜੇ ਆਰਾਮ ਦੇ ਨਾਲ ਕਰਦਾ। ਤੇ ਇਹਨੂੰ ਹੁੰਦਾ ਹੈ ਕਿ ਜਿਹੜਾ ਕੰਮ ਪਕੜ ਲਿਆ, ਉਹਨੂੰ ਛੱਡਣਾ ਨਹੀਂ, ਉਸੇ ਵੇਲੇ ਕਰਨਾ। ਜੇ ਮੈਂ ਬੈੱਡਰੂਮ ਦੇ ਵਿੱਚ ਹਾਂ ਤੇ ਆਵਾਜ਼ ਮਾਰੇਗੀ ਕਿ ਮੈਨੂੰ ਰਾਜੇ ਆਖਦੀ ਆ ਅਕਸਰ, ਇਹ ਕਹੇਗੀ, "ਰਾਜੇ, ਆ ਜਾ।" ਮਤਲਬ ਕਿ ਇਹਨੂੰ ਇਹ ਹੁੰਦਾ ਕਿ ਉੱਥੋਂ ਛਲਾਂਗ ਮਾਰ ਕੇ ਹੀ ਰਸੋਈ ਦੇ ਵਿੱਚ ਆ ਜਾਏ।
ਰੋਟੀ ਖਾਓ।
ਤੇ ਮੈਨੂੰ ਇਸ ਦਾ ਸਾਥ, ਕਿਉਂਕਿ ਮੈਂ ਸਪੋਰਟਸ ਦੇ ਵਿੱਚ ਸੀਗਾ ਤੇ ਮੈਨੂੰ ਚਾਹੁੰਦਾ ਸੀਗਾ ਕਿ ਮੈਨੂੰ ਕੋਈ ਸਪੋਰਟਸ ਗਰਲ ਮਿਲੇ। ਤੇ ਹਾਕੀ ਖੇਡਦੀ ਸੀ। ਸਾਡੇ ਮਤਲਬ ਕਿ ਰਿਲੇਸ਼ਨ ਸੀਗੇ ਪਿੱਛੋਂ, ਮਤਲਬ ਕਿ ਮੇਰੀ ਭਰਜਾਈ ਸੀਗੀ, ਉਹਦੀ ਇੱਕ ਕਜ਼ਨ ਹੈ। ਤੇ ਮੈਂ ਇਹਨੂੰ ਸਿਰਫ ਇਹ ਕਹਿੰਦਿਆਂ, ਮੈਨੂੰ ਜਦੋਂ ਕਿਹਾ ਗਿਆ ਕਿ ਉਹ ਸਪੋਰਟਸ ਦੇ ਵਿੱਚ ਹੈ, ਮੈਂ ਕਿਹਾ ਬਸ ਮੈਨੂੰ ਮਨਜ਼ੂਰ ਹੈ। ਮੈਂ ਕਿਹਾ ਖੁੱਲ੍ਹੇ ਦਿਲ ਦੀ ਹੋਏਗੀ, ਆਪਣਾ ਕੋਈ ਝਗੜਾ ਝੁਗੜਾ ਨਹੀਂ ਹੋਏਗਾ। ਪਰ ਗੱਲ ਇੱਦਾਂ ਹੈ ਕਿ ਇਹਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਉਹ ਮੇਰੇ ਨਾਲੋਂ ਬਿਲਕੁਲ ਵੱਖਰਾ ਹੈ। ਮੈਂ ਆਫਿਸ ਦੇ ਵਿੱਚ ਟ੍ਰੇਡ ਯੂਨੀਅਨ 'ਚ ਰਿਹਾ, ਮੈਂ ਜਿੰਦਾਬਾਦ ਮੁਰਦਾਬਾਦ ਕਰਦਾ ਰਿਹਾ। ਤੇ ਮੈਨੂੰ ਪਤਾ ਹੈ ਕਿ ਇਸਨੇ ਇੰਨਾ ਜ਼ਿਆਦਾ ਸਾਥ ਦਿੱਤਾ, ਕਿਉਂਕਿ ਮੇਰੇ ਘਰ ਦੇ ਵਿੱਚ ਜਦੋਂ ਸ਼ਾਮ ਨੂੰ ਆ ਜਾਂਦੇ ਸੀਗੇ ਟ੍ਰੇਡ ਯੂਨੀਅਨ ਵਾਲੇ, ਜਾਂ ਰਾਤੀਂ ਰਹਿਣਾ ਤੇ ਉਹਨਾਂ ਦੀਆਂ ਰੋਟੀਆਂ ਬਣਾਉਣੀਆਂ, ਕਿੰਨਾ ਕੰਮ ਹੁੰਦਾ ਹੈ। ਤੇ ਫਿਰ ਸਾਡੇ ਛੋਟੀ ਉਮਰ ਦੇ ਵਿੱਚ ਹੀ ਬੱਚੇ ਵੀ ਹੋ ਗਏ ਤੇ ਉਹਨਾਂ ਨੂੰ ਵੀ ਸੰਭਾਲਣਾ। ਤੇ ਮੈਂ ਲੁਕਦੇ, ਜਦੋਂ ਸਾਡੇ ਐਜੀਟੇਸ਼ਨਾਂ ਹੁੰਦੀਆਂ ਸੀ, ਜਦੋਂ ਵਾਰੰਟ ਨਿਕਲਦੇ ਸੀ ਤੇ ਲੁਕਦੇ ਛਿਪਦੇ ਹੁੰਦੇ ਸੀ, ਪਰ ਇਹਨੇ ਬਹੁਤ ਜ਼ਿਆਦਾ ਸਾਥ ਦਿੱਤਾ ਮੇਰਾ ਪੂਰੀ, ਮਤਲਬ ਕਿ ਇਹ ਕਹਿ ਲਓ ਕਿ ਕਹਿੰਦੇ ਆ ਕਿ ਇਸ ਦੀ ਮੇਰੀ ਲਾਈਫ ਦੇ ਵਿੱਚ ਜੇ ਮੈਂ ਇਸ ਵੇਲੇ ਇੱਥੇ ਹੈਗਾ ਤੇ ਇਸ ਦਾ ਪੂਰਾ ਯੋਗਦਾਨ।
ਬਹੁਤ ਅੱਛਾ।
80 ਦੇ ਵਿੱਚ, ਮੈਂ ਤੁਹਾਨੂੰ ਦੱਸਦਾ, 80 ਤੋਂ 85 ਦੇ ਵਿੱਚ ਮੇਰੀ ਲਾਈਫ, ਮੈਂ ਡੈਥ ਬੈੱਡ ਤੇ ਚਲਾ ਗਿਆ ਸੀ ਬਿਲਕੁਲ। ਇੱਕ ਦਿਨ ਦੇ ਵਿੱਚ ਤਿੰਨ ਤਿੰਨ ਵਾਰੀ ਮੈਂ ਐਮਰਜੈਂਸੀ ਵਿੱਚ ਗਿਆ ਪੀਜੀਆਈ।
ਤੇ ਮੇਰੀ ਕੀ ਹਾਲਤ ਹੋ ਸਕਦੀ ਹੈ, ਤੁਸੀਂ ਖੁਦ ਸਮਝ ਸਕਦੇ ਹੋ। ਲੇਕਿਨ ਇਸ ਨੇ ਉਸ ਵੇਲੇ ਮੇਰਾ ਇੰਨਾ ਸਾਥ ਦਿੱਤਾ ਕਿ ਉਸ ਤੋਂ ਬਾਅਦ ਮੈਂ ਇੱਕ ਬੁੱਕ ਪੜ੍ਹੀ, ਕਿਤਾਬ ਦਾ ਮੈਨੂੰ ਇੱਕ ਸੀਗੀ ਟੁਵਰਡਸ ਨੇਚਰ, ਉਸਨੇ ਮੇਰੀ ਲਾਈਫ ਚੇਂਜ ਕਰ ਦਿੱਤੀ ਕਿ ਮੈਂ ਨੈਚੁਰੋਪੈਥੀ ਵੱਲ ਆ ਕੇ ਆਪਣੇ ਆਪ ਨੂੰ, ਜਿਹੜਾ ਕਿ ਮੈਂ ਇੱਕ ਸੀੜ੍ਹੀ ਨਹੀਂ ਸੀ ਚੜ੍ਹ ਸਕਦਾ ਤੇ ਉਤਰ ਸਕਦਾ, ਤੇ ਮੈਂ ਇਸ ਵੇਲੇ ਜੇ ਬੈਠਾ ਤੁਹਾਡੇ ਸਾਹਮਣੇ ਬੈਠਾ ਤੇ ਇਸ ਦੀ ਬਦੌਲਤ ਹੈ ਕਿ ਸਾਡੇ ਗੁਆਂਢੀ ਕਹਿੰਦੇ ਹੁੰਦੇ ਸੀਗੇ, ਜਦੋਂ ਮੈਂ PGI ਚਲੇ ਜਾਣਾ ਦਿਨ ਦੇ ਵਿੱਚ, ਮੈਂ ਚਲੇ ਕੀ ਜਾਣਾ, ਮੈਨੂੰ ਲੈ ਜਾਂਦੇ ਸੀ ਤੇ ਘਰ ਦੇ ਕਹਿੰਦੇ ਸੀ ਇਹਦੀ ਛੋਟੀ ਜਿਹੀ ਉਮਰ ਹੈ, ਇਹ ਵਿਚਾਰੀ ਕੀ ਕਰੇਗੀ। ਪਰ ਇਹਨੇ ਇੰਨਾ ਸਾਥ ਦਿੱਤਾ ਮੇਰੀ ਜ਼ਿੰਦਗੀ ਦੇ ਵਿੱਚ ਕਿ ਮੈਂ ਇੱਥੇ ਬੈਠ ਕੇ ਮੈਨੂੰ ਮਾਣ ਹੈ ਇਸ ਤੇ ਕਿ ਇਹ ਜਿਹੜਾ ਕੁਝ ਲਿਖਦੀ ਹੈ, ਇਹਨੇ ਕੋਈ ਕਦੇ ਕੋਈ ਕਿਤਾਬ ਨਹੀਂ ਪੜ੍ਹੀ, ਕਦੇ ਕੋਈ ਕਿਸੇ ਕਿਤਾਬ ਨੂੰ। ਮੈਂ ਕਹਿੰਦਾ ਹੁੰਦਾ, ਮੈਂ ਤੂੰ ਯਾਰ ਕਿਤਾਬਾਂ ਪੜ੍ਹਿਆ ਕਰ, ਇੰਨਾ ਸੋਹਣਾ ਲਿਖਦੀ ਹੈ ਤੂੰ, ਇੰਨਾ ਵਧੀਆ ਲਿਖਦੀ ਹੈ ਕਿ ਇੱਕ ਵਾਰ ਸਾਨੂੰ ਇੱਥੇ ਆਪਣਾ ਹਰਿਆਣੇ ਦੇ ਵਿੱਚ ਬੁਲਾਇਆ, ਇੱਕ ਪਿਕਚਰ ਆ ਰਹੀ ਸੀਗੀ, ਖਾੜਕੂ, ਖਾੜਕੂ ਪਿਕਚਰ ਬਣਾ ਰਹੇ ਸੀਗੇ ਤੇ ਉੱਥੇ ਬੁਲਾਇਆ ਇਹਨਾਂ ਨੂੰ ਸਾਨੂੰ ਤੇ ਉੱਥੇ ਹੋਟਲ 'ਚ ਠਹਿਰਾਇਆ ਤੇ ਇਹਨੂੰ ਕਹਿੰਦੇ ਗਾਣੇ ਗੀਤ ਲਿਖਣੇ ਨੇ ਇਹਦੇ ਤੇ। ਇਹਨਾਂ ਨੇ ਸਿਚੁਏਸ਼ਨ ਦੇ ਦਿੱਤੀ ਇਹਨੇ। ਉਹ ਕਹਿੰਦੇ ਜੀ ਸਾਨੂੰ 2 ਦਿਨਾਂ ਦੇ ਵਿੱਚ ਇਹ ਇਸ ਸਿਚੁਏਸ਼ਨ ਤੇ ਤਿੰਨ ਗੀਤ ਲਿਖ ਕੇ ਦੱਸੋ। ਤੇ ਇਸ ਨੇ ਸ਼ਾਮ ਨੂੰ ਮੇਰੇ ਖਿਆਲ 'ਚ 8-9 ਵਜੇ ਉਹਨਾਂ ਨੂੰ ਫੋਨ ਕਰ ਦਿੱਤਾ ਕਿ ਮੈਂ ਗੀਤ ਲਿਖ ਦਿੱਤੇ। ਜਦੋਂ ਉਹਨਾਂ ਨੇ ਸੁਣੇ, ਉਹ ਕਹਿੰਦੇ ਕਮਾਲ ਹੈ, ਇਸ ਸਿਚੁਏਸ਼ਨ ਤੇ ਬੜੇ ਉਹਨਾਂ ਨੂੰ ਠੀਕ ਲੱਗੇ ਤੇ ਉਹਨਾਂ ਨੇ ਉਹ ਪਿਕਚਰ ਪੂਰੀ ਤਾਂ ਨਹੀਂ ਹੋ ਸਕੀ, ਪਤਾ ਨਹੀਂ ਕਿਸ ਕਾਰਨ ਕਰਕੇ, ਕਿਉਂਕਿ ਉਸ ਵੇਲੇ ਉਹਦਾ ਪੀਰੀਅਡ ਸੀਗਾ, ਕੀ ਕਹਿੰਦੇ ਆ ਜਦੋਂ
ਮਿਲੀਟੈਂਟ ਟੈਰਰਿਜ਼ਮ।
ਨਹੀਂ, ਟੈਰਰਿਜ਼ਮ ਦਾ ਨਹੀਂ, ਕਰੋਨਾ ਦਾ ਪੀਰੀਅਡ ਸੀ। ਉਹ ਵਿੱਚੋਂ ਹੀ ਫਲੋਪ ਹੋ ਗਈ ਉਸ ਵੇਲੇ। ਮੈਨੂੰ ਨਹੀਂ ਪਤਾ ਕਿ ਚੱਲੀ ਕਿ ਨਹੀਂ ਚੱਲੀ। ਐਨੀ ਹੋ, ਪਰ ਇਹਨੇ ਇੰਨਾ ਕੁਝ ਸੋਹਣਾ ਲਿਖਿਆ ਕਿ ਮੈਂ ਇਹਦੀ ਪੋਇਟਰੀ ਪੜ੍ਹ ਪੜ੍ਹ ਕੇ ਹੀ ਮੈਂ ਧੰਨ ਹੋ ਜਾਂਦਾ। ਮੈਂ ਕਾਇਲ ਹਾਂ ਇਸ ਦੀ ਪੋਇਟਰੀ ਦਾ।
ਬਹੁਤ
ਇਹਨੇ ਆਹ ਹੁਣ ਪਿੱਛੇ ਜੇ ਲਿਖਿਆ ਸੀਗਾ, ਨਾ ਵਿੱਚ ਮੰਦਰ, ਨਾ ਵਿੱਚ ਮਸਜਿਦ, ਨਾ ਵਿੱਚ
ਨਾ ਵਿੱਚ ਮੰਦਿਰ, ਨਾ ਵਿੱਚ ਮਸਜਿਦ, ਨਾ ਬੈਠਾ ਵਿੱਚ ਗੁਰਦੁਆਰੇ, ਇਸ ਧਰਤੀ ਤੇ ਜਿੰਨੀਆਂ ਰੂਹਾਂ ਨਿੰਮੀ, ਉਹ ਘਰ ਉਸਦੇ ਸਾਰੇ। ਮੈਂ ਵੀ ਇਹੀ ਇਨਸਾਨੀਅਤ ਨੂੰ ਹੀ ਧਰਮ ਮੰਨਦੀ ਹਾਂ, ਜਿੱਦਾਂ ਮੈਡਮ ਨੇ ਪਹਿਲਾਂ ਦੱਸਿਆ।
ਬਹੁਤ
ਬਹੁਤ ਧੰਨਵਾਦ,
ਬਹੁਤ ਬਹੁਤ ਸ਼ੁਕਰੀਆ ਜੀ।
ਨਹੀਂ,
ਅੱਛਾ, ਇੱਕ ਕੁਆਲਿਟੀ ਇਹਨਾਂ ਦੀ ਹੋਰ ਦੱਸਦਾ, ਇਹ ਬਹੁਤ ਵਧੀਆ ਕੁੱਕ ਨੇ ਤੇ ਅਕਸਰ ਸਾਨੂੰ
ਹਾਂ, ਤੇ ਘਰੇ ਬਣਾ ਕੇ,
ਹਾਂ,
ਮੱਕੀ ਦੀ ਰੋਟੀ ਤੇ ਸਾਗ ਖਵਾਉਂਦੇ ਨੇ, ਪਰ ਇਸ ਵਾਰੀ ਅਜੇ ਤੱਕ ਨਹੀਂ ਆਇਆ।
ਘਰੇ ਬਣਾ ਕੇ ਖਾਂਦੇ।
ਮੈਂ ਕਿਹਾ ਜਿੰਨਾ ਜਿੰਨਾ ਜ਼ਿਆਦਾ ਲਿਖਦੀ ਹੈ ਨਾ ਇਹ, ਜਿੰਨਾ ਕੁਝ ਇਹਨੂੰ ਸਿਚੁਏਸ਼ਨ ਦੇ ਦਿਓ, ਇਹਨੂੰ ਟਾਈਮ ਨਹੀਂ ਲੱਗਦਾ ਲਿਖਣ
ਬਹੁਤ
ਨਹੀਂ, ਮੈਨੂੰ ਕੁਕਿੰਗ ਦਾ ਜ਼ਿਆਦਾ ਸ਼ੌਂਕ, ਉਸਦਾ ਵੀ ਬਹੁਤ ਜਨੂੰਨ ਹੈ ਮੇਰਾ।
ਵਾਸਤੇ। ਪਰ ਕੁਕਿੰਗ ਦਾ ਇਹਨੂੰ ਇੰਨਾ ਜ਼ਿਆਦਾ ਸ਼ੌਕ ਆ।
ਅਗਲੀ ਵਾਰੀ ਖਾਣੇ ਦਾ ਪ੍ਰੋਗਰਾਮ।
ਲਓ ਜੀ,
ਅਗਲੀ ਵਾਰ ਖਾਣੇ ਦੇ ਵੱਲੋਂ।
ਆਓ, ਜਦੋਂ ਮਰਜ਼ੀ ਆਓ, ਮੋਸਟ welcome.
ਬਹੁਤ ਬਹੁਤ ਸ਼ੁਕਰੀਆ ਵਸ਼ਿਸ਼ਟ ਸਾਹਿਬ ਤੇ।
ਮੈਨੂੰ ਖਿਲਾਉਣਾ ਚੰਗਾ ਲੱਗਦਾ।